ਤੁਹਾਨੂੰ ਵੀ ਮਹਾਰਾਜ ਜੀ ਦੇ ਦਰਸ਼ਨ। ਹਾਂਜੀ ਬਾਬੂ, ਇਹ ਆ ਸਾਡਾ ਪਿੰਡ ਪਿਆਰਾ ਗਗੜਾ। ਗਗੜੇ ਤੋਂ ਨਿਕਲ ਚੁੱਕੇ ਆਪਾਂ, ਪਹੁੰਚ ਗਏ ਆਪਾਂ ਸਮਰਾਲੇ। ਸਮਰਾਲੇ ਲਾਗੇ ਹੈਗਾ ਗਊਸ਼ਾਲਾ ਅਤੇ ਸਾਹਮਣੇ ਜਾ ਰਿਹਾ ਟਿੱਪਰ। ਮੇਰਾ ਭਰਾ, ਮੇਰੀ ਭੈਣ, ਟਿੱਪਰ ਤੋਂ ਬਚ ਕੇ। ਇਹਨਾਂ ਦਾ ਪਤਾ ਨਹੀਂ ਕੀ ਚੱਕਰ ਆ, ਬਹੁਤ ਐਕਸੀਡੈਂਟ ਹੁੰਦੇ ਨੇ ਟਿੱਪਰਾਂ ਨਾਲ। ਇਹਨਾਂ ਨਾਲ ਧਿਆਨ ਧਿਆਨ ਨਾਲ ਜਾਇਆ ਕਰੋ ਇਹਨਾਂ ਕੋਲ 'ਚ ਹੀ, ਓਵਰਟੇਕ ਤਾਂ ਨਾ ਹੀ ਕਰਿਆ ਕਰੋ ਇਹਨਾਂ ਨੂੰ ਤੋਂ ਬੈਸਟ ਆ। ਹਾਂਜੀ, ਅਤੇ ਆ ਗਏ ਆਪਾਂ ਸੰਗੂ ਸਵੀਟ। ਸੰਗੂ ਸਵੀਟ 'ਤੇ ਆਪਾਂ ਨੇ ਮਠਿਆਈ ਦਾ ਡੱਬਾ ਲੈਣਾ ਸੀ ਅਤੇ ਦੇਖੋ ਗੋਲ ਗੱਪੇ ਦੇਖ ਕੇ ਆਏ ਹਾਏ, ਕਿਹਦਾ ਕਿਹਦਾ ਮੂੰਹ 'ਚੋਂ ਪਾਣੀ ਆਇਆ। ਸੰਗੂ ਸਵੀਟ। ਹਾਂਜੀ ਬਾਬੇ, ਇਹ ਆ ਰੋਡ ਕੰਨਿਆ ਸਕੂਲ ਮੂਹਰੇ। ਹਾਂਜੀ, ਇਹ ਆ ਸਕੂਲ ਦੀਆਂ, ਦੇਖੋ ਕਿਸੇ ਦੀ ਫੋਟੋ ਤਾਂ ਨਹੀਂ ਆ ਰਹੀ ਵਿੱਚ। ਹਾਂਜੀ, ਇਹ ਆ ਕੰਨਿਆ ਸਕੂਲ ਸਮਰਾਲਾ। ਹਾਂਜੀ ਬਾਬੇ, ਚੌਂਕ 'ਤੇ ਪਹੁੰਚ ਚੁੱਕੇ ਹਾਂ, ਮੇਨ ਚੌਂਕ ਹੈ ਸਮਰਾਲੇ ਦਾ। ਇੱਧਰੋਂ ਲੁਧਿਆਣੇ ਦੀਆਂ ਬੱਸਾਂ ਖੜ੍ਹੀਆਂ ਨੇ ਲੁਧਿਆਣੇ ਨੂੰ ਜਾਣ ਵਾਲੀਆਂ, ਉੱਧਰੋਂ ਆ ਰਹੀਆਂ ਨੇ ਚੰਡੀਗੜ੍ਹ ਸਾਈਡ ਨੂੰ ਜਾਣ ਵਾਲੇ। ਹਾਂਜੀ, ਪਿੰਡ ਬਾਲਿਓਂ ਦਾ ਹੈਗਾ ਗੁਰਦੁਆਰਾ ਸਾਹਿਬ। ਦੇਖੋ ਕਿੰਨਾ ਖੂਬਸੂਰਤ ਬਣਾਇਆ ਹੋਇਆ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਿੱਤਰੋ, ਪਹੁੰਚ ਚੁੱਕੇ ਆਪਾਂ ਗੜੀ ਵਾਲੇ ਪੁਲ 'ਤੇ। ਇਹ ਚੈੱਕ ਕਰ ਸਕਦੇ ਹੋ ਤੁਸੀਂ, ਇਹ ਬਹੁਤ ਪੁਰਾਣਾ ਪੁਲ ਆ, ਕੱਚੀ ਨਹਿਰ ਹੈ ਇਹ, ਅੰਗਰੇਜ਼ਾਂ ਦੇ ਸਮੇਂ ਦਾ ਪੁਲ ਹੈ ਇਹ। ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਮਾਛੀਵਾੜਾ ਸਾਹਿਬ ਚੌਂਕ 'ਚ। ਦੱਸਿਓ ਮਾਛੀਵਾੜਾ ਸਾਹਿਬ ਤੋਂ ਕੌਣ ਕੌਣ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਚੌਂਕ ਦਾ ਨਾਮ ਕੀ ਹੈ ਜ਼ਰੂਰ ਦੱਸਿਓ। ਲੁਧਿਆਣਾ ਚੌਂਤੀ ਕਿਲੋਮੀਟਰ, ਰਾਹੋਂ ਇੱਕੀ ਕਿਲੋਮੀਟਰ, ਰੋਪੜ ਦਿਖਿਆ ਨਹੀਂ। ਹਾਂਜੀ, ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਇਹ ਹੈਗਾ ਦਰਿਆ। ਦੇਖੋ ਕਿੱਡਾ ਬੜਾ ਦਰਿਆ। ਵੈਸੇ ਇਹ 'ਚ ਪਾਣੀ ਤਾਂ ਹੈ ਨਹੀਂ ਹਾਲੇ। ਉਹ ਦੇਖੋ ਬਾਈਕ ਵੀ ਖੜ੍ਹੀ ਆ, ਬੱਚੇ ਵੀ ਨਹਾ ਰਹੇ ਨੇ ਵਿੱਚ, ਕਿਤੇ ਕਿਤੇ ਪਾਣੀ ਖੜ੍ਹਾ। ਬਹੁਤ ਹੀ ਵੱਡਾ ਦਰਿਆ। ਕਿਸੇ ਟਾਈਮ, ਮਤਲਬ ਇਸ ਟਾਈਮ ਤਾਂ ਲੋਕ ਮੇਰੇ ਹਿਸਾਬ ਨਾਲ ਇੱਥੇ ਖੇਤੀ ਓ ਕਰਦੇ ਨੇ, ਕਿਉਂਕਿ ਲਾਗੇ ਖੇਤ ਨੇ। ਇਹਦੀ ਬਾੜ ਤਾਂ ਬਹੁਤ ਦੂਰ ਤੱਕਰ ਆ। ਹਾਂਜੀ, ਦੇਖੋ ਖੂਬਸੂਰਤ ਵਾਦੀਆਂ, ਆਏ ਹਾਏ ਹਾਏ, ਨਜ਼ਾਰਾ ਹੀ ਆ ਜਾਂਦਾ ਪਹਾੜਾਂ ਵਿੱਚ ਜਾ ਕੇ। ਤੁਹਾਨੂੰ ਪਤਾ ਸ਼ਹਿਰਾਂ 'ਚ ਤਾਂ ਇੰਨਾ ਪੋਲਿਊਸ਼ਨ, ਇੱਥੇ ਜਮਾਂ ਹੀ ਨਹੀਂ ਪੋਲਿਊਸ਼ਨ, ਬਿਲਕੁਲ ਸਾਫ਼, ਦਰੱਖਤ ਹੀ ਦਰੱਖਤ, ਆਕਸੀਜਨ ਹੀ ਆਕਸੀਜਨ, ਆਏ ਹਾਏ ਨਜ਼ਾਰਾ ਹੀ ਆ ਗਿਆ ਬਾਬਿਓ। ਬੜੇ ਘੈਂਟ ਲੱਗਦੇ ਨੇ ਪਹਾੜ ਨਾ, ਅਤੇ ਖਾਈਆਂ ਤਾਂ ਥੋੜ੍ਹਾ ਜਿਹਾ ਡਰਾਵਣੀਆਂ ਜਿਹੀਆਂ ਹੁੰਦੀਆਂ ਨੇ, ਪਰ ਸਵਾਦ ਬੜਾ ਹੁੰਦਾ ਇੱਥੇ। ਬਸ ਖੁਰਾਲਗੜ੍ਹ ਸਾਹਿਬ ਪਹੁੰਚਣ ਵਾਲੇ ਹੀ ਆਪਾਂ, ਪਹਾੜੀਆਂ ਸ਼ੁਰੂ ਹੋ ਗਈਆਂ। ਆਏ ਹਾਏ।
ਚੌਵੀ ਘੰਟੇ ਵਾਸਤੇ ਸਾਰੇ ਬੈਰੀਅਰ ਫ੍ਰੀ। ਦਸ ਚੱਕਰ ਦਾ ਮਾਰੋ, ਪੰਜਾਹ ਮਾਰੋ, ਜਿੰਨੀ ਵੀ ਪਰਚੀ ਲੈਣੀ ਉਹ ਸਭ।
ਅੱਛਾ ਠੀਕ ਹੈ।
ਆਉ ਸ਼ਾਮ ਤੱਕ ਆਈ ਕੱਲ ਤੱਕ ਹੈਂ।
ਨਾ ਆਓ ਗੱਲ ਤਾਂ ਜਮਰ ਇਹ ਲੱਗਦੇ ਨੇ, ਸਾਰੇ ਲੱਗਦੀਆਂ ਨੇ ਹਿਮਾਚਲ ਪ੍ਰਦੇਸ਼ ਦੀਆਂ।
ਉਹ ਜਿਹਨਾਂ ਦੀ ਹੁਣ ਉਹ ਲੱਗ ਲੈ ਕੇ ਲੰਘ ਗਏ।
ਆ ਪਹਾੜੀ ਇਲਾਕਾ ਸਾਰਾ, ਪਹਾੜੀ ਇਲਾਕੇ ਦਾ ਨਜ਼ਾਰਾ ਆਉਂਦਾ ਗੱਡੀ ਚਲਾਉਣ
ਫੇਰ ਕੰਨ ਬੰਦ ਹੋ ਗਿਆ ਨਾ।
ਮੇਰੇ ਨਹੀਂ ਪਤਾ,
ਮੇਰੇ ਹੋ
ਪਰ ਉਹ ਖਤਰਨਾਕ ਜੀ ਲੱਗਦੀ ਕੋਈ ਡਰਾਵਣੀ ਸੀ।
ਦਾ। ਮੈਂ ਤਾਂ ਪੂਰੇ ਅਰੇਂਜਮੈਂਟ ਬਣਾਏ ਹੋਏ ਨੇ ਇਹਨਾਂ ਨੇ ਤਾਂ। ਪਾਣੀ ਦਾ ਡੱਬਾ ਆਪਾਂ ਲੈ ਲਿਆ ਉੱਥੇ, ਜਿਹੜੀ ਆਪਣੀ ਚੀਜ਼ ਹੋਊ ਵਿੱਚ ਲੰਘਣਾ ਪੈਂਦਾ। ਇਸ ਵਾਰ ਨਹਿਰ ਦੇ ਵੀ ਠੱਕਾ ਪਾਇਆ ਸਾਲਾ, ਦੇਖ ਕਿੱਥੇ ਪਿਆ। ਆਹ ਦੇਖ, ਪਾਣੀ ਦਾ ਨਿਕਾਸ ਗਿਆ ਹੋਇਆ ਇੱਧਰ ਨੂੰ। ਆਹ ਦੇਖ ਕਿਵੇਂ ਇੱਧਰ ਨਿਕਲਿਆ, ਦੇਖ ਪੱਥਰ ਪਏ ਨੇ ਹਾਏ।
ਕੌਣ ਦਾ ਨਹਿਰ ਚ ਨਿਕਲਣਾ ਪੈਂਦਾ ਨਹਿਰ?
ਆ ਨਹਿਰੇ ਆ, ਹੋਰ ਕੀ ਹੈ? ਆਹ ਦੇਖ ਕੱਚੀ ਨਹਿਰ ਜੀ ਹੈ।
ਅੱਜ ਤੋਂ ਬੈਰੀਅਰ ਬੈਰੀਅਰ ਕੀ ਲਿਖਿਆ ਹੁੰਦਾ ਦੂਰ ਝਾੜ।
ਆਹ ਇਹਨਾਂ ਠੇਕੇ ਦਾ ਤੋੜ ਲਾਇਆ ਹੋਇਆ ਤਾਂ ਕਹੋ ਭਾਈ ਕਾਰ ਨਾਲੇ। ਆਹ ਦੇਖ ਨਦੀ, ਦੇਖ ਇੱਥੋਂ ਪਾਣੀ ਇੱਕਣ ਚੱਲਦਾ ਇਹਦੇ ਵਿੱਚ ਹੀ, ਉੱਤੇ ਚ ਪਾਣੀ ਹਾਏ।
ਉਹ ਇਹ ਦਰਿਆ ਏ, ਇਹ ਵੀ ਦਰਿਆ ਏ।
ਹੂੰ ਇਹ ਉੱਪਰ ਚ ਹੀ ਲੰਘਦਾ ਪਾਣੀ ਦਰਿਆ ਦੇ ਉੱਤੇ ਜੀ, ਮਿੱਟੀ ਪਾ ਕੇ ਲਾਈ ਹੋਈ ਆ।
ਹਾਂ,
ਆਹ ਦੇਖ ਕਿਸ ਟਾਈਮ ਪਾਣੀ ਚੱਲਦਾ ਇਹਦੇ ਵਿੱਚ ਹੀ ਪਾਣੀ ਹੈ।
ਇੱਧਰ ਦੀ ਆਉਂਦੇ ਕਿੱਧਰ ਕਿਵੇਂ ਆਉਂਦਾ ਪਹਾੜਾਂ ਦੇ।
ਥੱਲੇ ਕਿਹੜਾ ਰਾਹ ਇਹਦੇ ਉਹ ਆ, ਥੱਲੇ ਹੈ ਹੀ ਨਹੀਂ ਮੈਨੂੰ ਲੱਗ ਰਹੀ ਆ।
ਆਹ ਪਹਾੜ।
ਆਈ ਆ ਕਰਤਾ ਹੀ ਆ ਯਾਰ। ਆ ਬੋਰਡ ਦਾ ਡਬੜਾ ਲੱਗਾ ਹੈ। ਖਾਸ ਉੱਚਾ ਲੱਗਦਾ ਮੈਨੂੰ ਕੋਈ
ਬਹੁਤ ਉੱਚਾ ਹੈ।
ਇੱਕ ਕਿਲੋਮੀਟਰ ਰਹਿ ਗਿਆ।
ਉਹ ਦੇਖ, ਪਹਿਲੇ ਪਹਿਲੇ ਉਹ ਦੇਖ ਕੇ ਭਰਾਓ, ਮਾਤਾ ਨਾਲੋਂ ਨਹੀਂ ਗਿਆ ਇੰਨਾ ਚ ਵੈਸੇ ਲੱਗਦਾ ਉਹ।
ਉਹਦੇ ਉੱਪਰ ਜਾਣਾ ਪੈਣਾ। ਉਹ ਉਹ ਦੇਖਿਓ ਨੀ ਉੱਚਾ।
ਉਵੇਂ ਲੱਗਦਾ ਇਹ ਨਿਰਮਾਣ ਚ ਹੋ ਜਾਂਦਾ ਨਾ। ਉਹ ਤਾਂ ਘੁੰਮਦੇ ਘੁੰਮਦੇ ਚੱਲਣਾ ਆਪਾਂ ਨੇ।
ਹਾਂ,
ਉਹ ਪਹਾੜੀ ਥੋੜਾ ਰਾਤ ਦਾ ਵੈਸੇ ਉਹ ਸਹੀ ਰਸਤਾ ਨਾ ਰਾਤ ਦਾ।
ਆਪਾਂ ਤਾਂ ਕਹਿੰਦੇ ਇੱਧਰ ਨੂੰ ਅਨੰਦਪੁਰ ਨੂੰ ਸਾਹਿਬ ਨੂੰ ਜਾਣਾ ਲੈ।
ਚੋਰ ਚੋਰ ਚੱਕੇ ਬਹੁਤ ਹੋਣਗੇ ਤੇ
ਨਹੀਂ, ਇਹਦੇ ਲੋਕ ਘੱਟ ਮੁੜਦੇ।
ਉਹ ਕਾਫੀ ਟਾਈਮ ਬਾਅਦ ਆਇਆ ਨਾ, ਤਾਂ ਵੀ ਲੱਗਦਾ ਹੈਗਾ।
ਉਹਦੇ ਜਿਵੇਂ ਸਲੋ ਜਾਂਦੀ ਗੱਡੀ ਉਹਦੀ।
ਟਰੈਕਟਰ ਲਈ ਜਾਂਦਾ ਸੀ ਉੱਥੇ ਹੁਣ।
ਦੋ ਸੌ ਦੋ ਸੌ ਮੀਟਰ ਰਹਿ ਗਿਆ।
ਵੱਡੇ ਦਲਵੀਰ ਵਾਲੀ ਗੱਡੀ ਜਾਂਦੀ ਨੇ ਉੱਥੇ।
ਹੂੰ ਉਹ ਤਾਂ ਮੂੰਹ ਲੱਗਦੀ ਯਾਰ, ਉਹ ਤਾਂ ਘੁੰਮ ਘੁਮਾ ਕੇ ਜਾਣਾ ਆਪਾਂ ਨੇ।
ਹੁਣ ਉਹ ਰੋਡ ਵੀ ਟੁੱਟੇ ਹੋਏ ਨੇ ਜਿਹੜੀ ਉੱਪਰ ਦੇਖਿਓ,
ਹੈਂ
ਉਹ ਜੁੜ ਰਹੀ ਜਾਂਦਾ
ਵੱਟੇ ਹੀ ਪਾਏ ਹੋਏ ਨੇ।
ਲੈ।
ਗੱਲਾਂ ਹੁਣ ਲਈ
ਉਹ ਸਾਈਡ, ਅੱਛਾ ਸਾਈਡ ਤੇ ਆ ਉਹ।
ਬੜਾ ਸਾਈਡ ਤੇ ਹੁੰਦੇ ਨੇ ਬੱਟੇ,
ਦੂਰੋਂ ਦੂਰੋਂ ਐ ਲੱਗਦੇ, ਪਰ ਮੈਨੂੰ ਲੱਗਿਆ ਵੀ ਜਿਵੇਂ ਰੋਡ ਟੁੱਟਿਆ ਹੋਇਆ ਇਹ। ਕਿਉਂ ਮੈਂ ਕਿਹਾ ਨਾ, ਮੈਨੂੰ ਲੱਗਿਆ।
ਬਹੁਤ ਤਾਂ ਨਾ।
ਗੱਡੀਆਂ ਉਹ ਕਰਦੀਆਂ ਨੇ।
ਸ਼ਾਬਾਸ਼।
ਤਾਂ ਬਾਬੇ ਨੂੰ ਮਿਲ ਕੇ ਹੀ ਆਵਾਂਗੇ ਆਏ ਗਏ ਹੁਣ ਤਾਂ।
ਨੈਣਾ ਦੇਵੀ ਪਹਾੜੀਆਂ ਵੀ ਤਾਂ ਇਦਾਂ ਦੀਆਂ ਹੀ ਨੇ।
ਹੂੰ
ਪੰਜ ਸੌ ਮੀਟਰ
ਉਹ ਨਹੀਂ, ਦੂਜਾ ਰੋਡ ਦੱਸਦਾ ਆਪਾਂ ਨੂੰ, ਕੋਲਾ ਕੋਲਾ ਜਾਂਦਾ, ਇੰਨਾ ਉੱਪਰ ਨਹੀਂਗਾ।
ਹੂੰ ਸਿੱਧੇ ਜਾਣਾ ਆਪਾਂ, ਦੇਖੋ ਤਾਂ।
ਮੰਦਰ ਦਿੱਤਾ ਹੈ ਨਹੀਂ ਉਰੇ ਕਿਤੇ। ਆਹ ਕੀ ਲਿਖਿਆ? ਰੁਕ ਰੁਕ, ਗੁਰੂ ਰਵਿਦਾਸ, ਹਾਂ ਖੁਰਾਲਗੜ੍ਹ ਸਾਹਿਬ ਹੈ ਨਾ, ਆਹੀ ਹੈ ਨਾ?
ਹੂੰ ਤੇਰੇ ਇੱਧਰ ਦਿੱਤਾ ਹੈ ਰਸਤਾ ਦੇ ਨੀਚੇ ਨੂੰ,
ਹਾਂ ਚੱਲੋ ਸਦੀ।
ਨੀਚੇ ਨੂੰ ਆ, ਉੱਤੇ ਚੜਾਈ ਜਾਂਦਾ ਇਹ।
ਨੀਚੇ ਨੂੰ ਆ। ਹਾਂ,
ਉੱਪਰ ਥੋੜਾ ਦਿੱਤਾ ਹੋਇਆ ਤੈਨੂੰ ਇਹਨੇ, ਥੱਲੇ ਨੂੰ ਤੀਰ ਦਿੱਤਾ, ਇੱਧਰ ਤੀਰ ਦਿੱਤਾ ਹੈ ਨੇ,
ਕੀ ਕਰੋ, ਮੈਂ ਤਾਂ ਹੀ ਕਿਹਾ ਚਲੋ।
ਆ ਤੀਰ ਥੱਲੇ ਦਿੱਤਾ ਇਹਨੇ।
ਨਿਕਲਣ ਦੇ, ਨਿਕਲਣ ਦੇ ਨੂੰ।
ਲੰਘ ਜਾਣ ਦੇ ਨੂੰ।
ਲੈ, ਤੁਹਾਨੂੰ ਪਤਾ ਕਰਨਾ ਚਾਹੀਦਾ ਵੈਸੇ।
ਉਹ ਗੱਡੀ ਖੜੀ ਆ।
ਹੂੰ ਮੈਂ ਕਹਿੰਦਾ ਹੋਈ ਉੱਥੇ ਨੇੜੇ ਹੀ ਆ,
ਹਾਂ ਤਿੰਨ ਸਾਢੇ ਤਿੰਨ ਸੌ ਮੀਟਰ ਰਹਿ ਗਿਆ।
ਬਸ ਫਿਰ ਉਹੀ ਆ।
ਆਹ ਥੱਲੇ ਵਾਲੀ ਹੋਣਾ ਫਿਰ।
ਨਹੀਂ, ਉੱਤੇ ਚੜਾਉਣਾ ਸੀ ਲੋਲੀ।
ਹੋਰ
ਮੈਂ ਤਾਂ ਹੀ ਤਾਂ ਮੈਂ ਕਿਹਾ ਬੋਰਡ ਉਹ ਇਹ ਕਿਹੜਾ ਦੱਸਦਾ
ਉੱਥੇ ਕਿੱਧਰ ਨੂੰ ਮੁੜ ਕੇ
ਆਹ ਗੱਡੀ ਖੜੀ ਆ।
ਵੀ ਉੱਪਰ ਨੂੰ ਥੱਲੇ ਜਾਣਾ।
ਹਾਂ, ਆ ਗਏ ਮੁੜ ਕੇ
ਹੂੰ ਆ ਚੜਾਈ ਬਹੁਤ ਆ।
ਉਹ ਕਿੰਨੀ ਲੋਕ ਬੈਠੇ ਨੇ ਉੱਥੇ।
ਆਹ ਦੇ ਰੋਦਾਸ ਭਗਤ ਦਾ। ਹੂੰ
ਉੱਧਰ ਤੇ ਗੱਡੀਆਂ ਖੜਦੀਆਂ ਹੋਣੀਆਂ ਜੀ ਬਸ ਫਿਰ।
ਹੂੰ
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ। ਦੇਖੋ ਕਿੰਨੀ ਸੰਗਤ ਆਈ ਹੋਈ ਆ। ਅੱਧੇ ਤਾਂ ਵਿਚਾਰੇ ਨੀਚੇ ਬੈਠੇ ਨੇ, ਗਰਮੀ ਬੜੀ ਸੀ ਅੱਜ। ਲਾਗੇ ਵਾਸ਼ਰੂਮ ਨੇ, ਸਾਹਮਣੇ ਬੜੀ ਸਾਰੀ ਪਹਾੜੀ ਦਿਖ ਰਹੀ ਹੈ।
ਦਿਲਬਰ ਪਹਾੜ ਦੇ ਕਿੰਨੇ ਘੈਂਟ ਨੇ ਓਏ।
ਹੂੰ
ਉਧਰ ਦੇਖ ਬਾਬੇ, ਹਰਿਆਲੀ ਦੇ ਕਿੰਨੀ ਘੈਂਟ ਆ ਨਾ। ਮੈਂ ਕਿਹਾ ਇੱਕ ਵਾਰ ਬੋਰਡ ਪੜ੍ਹਿਓ।
ਹਾਂ ਹਾਂ, ਚੱਲ ਵਧੀਆ, ਬੋਰਡ ਪੜ੍ਹ ਲੈਂਦੇ, ਅੱਗੇ ਨਿਕਲ ਜਾਣਾ ਸੀ ਆਪਾਂ ਨੇ। ਪੈਦਲ ਜਾਣ ਲਈ ਰਸਤਾ, ਪੈਦਲ ਜਾ ਰਹੇ ਹਾਂ ਅਸੀਂ ਮਿੱਤਰੋ। ਆਹ ਦੇਖੋ, ਦੁਕਾਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਇੱਧਰ ਲੱਗੀਆਂ ਲੇਡੀਜ਼ ਜੁੱਤੀਆਂ।
ਇਹਨਾਂ ਦੀ ਮਿਹਨਤ ਤੇ ਲੱਗਣ ਲੱਗਦੀ ਆ ਨਾ ਉਰੇ।
ਹਾਂ, ਉਰੇ ਨਾ ਡਰ ਵੀ ਲੱਗਦਾ ਨਾ।
ਸਾ ਨਹੀਂ, ਸਾਰਾ ਦਿਨ ਧੁੱਪ 'ਚ ਬਹਿਣਾ ਇਦਾਂ।
ਸਹੀ ਗੱਲ ਆ। ਇੱਧਰ ਮੋਟਰਸਾਈਕਲ ਖੜ੍ਹੇ ਨੇ ਲੋਕਾਂ ਦੇ।
ਬਾਬੇ ਵੈਦਰ ਚੈੱਕ ਕਰ, ਵੈਦਰ ਚੈੱਕ ਕਰ ਕਿੰਨਾ ਘੈਂਟ ਆ ਨਾ।
ਤੇ ਜੇਬ ਕਤਰਿਆਂ ਤੋਂ ਬਚ ਕੇ। ਘੈਂਟ ਲੱਗਦਾ ਨਾ ਇਹ ਗੁੱਡੇ, ਕਿੰਨੇ ਘੈਂਟ ਲੱਗਦੇ ਨੇ ਗੁਲਾਬੀ ਰੰਗ ਦੇ।
ਹੂੰ ਆ ਇੱਕ ਤਾਂ ਮੈਂ ਹੀ ਲੈ ਕੇ ਜਾਊਂਗਾ ਅੱਜ ਘਰ ਨੂੰ, ਘਰ ਨੂੰ ਲੈ ਕੇ ਜਾਣਾ ਇੱਕ।
ਹੈਂ, ਇਹ ਕੀ ਕਰਨੇ ਆ ਉਹ?
ਐ ਵੈਸੇ ਹੀ ਜਵਾਕਾਂ ਵਾਸਤੇ ਲਾਇਆ।
ਅੱਛਾ ਅੱਛਾ, ਘੈਂਟ ਲੱਗਦੇ ਨੇ ਰੁਮਾਲ।
ਹਾਂ ਘੈਂਟ ਨੇ। ਆਹੀ ਲੈ ਲਾ, ਪਰ ਆ ਬਲੈਕ ਜ਼ਿਆਦਾ ਸੋਹਣਾ ਲੱਗਦਾ ਯਾਰ।
ਹਾਂਜੀ, ਚੱਲੇ ਹੁਣ ਆਪਾਂ ਮਹਾਰਾਜ ਜੀ ਦੇ ਦਰਸ਼ਨ ਕਰ, ਦਿਖਾਉਣਾ ਤੁਹਾਨੂੰ ਵੀ। ਆਓ ਜੀ।
ਤੇ ਫੜ ਕੇ ਉਹ ਕਰ।
ਇੱਥੇ ਪਰੌਂਠੇ ਖਾਂਦੇ ਸੀ ਅਸੀਂ ਖੜ ਕੇ। ਚੇਂਜ ਕਾਹਦੇ ਕਰਤਾ ਵੀ ਨਹੀਂ ਸੀਗਾ।
ਇੱਥੇ ਦੁੱਧ ਦੀ ਧਾਰਾਂ ਚੱਲਦੀਆਂ ਹੋਣਗੀਆਂ। ਦੁੱਧ ਦੀ ਧਾਰਾਂ ਨਹੀਂ ਚੱਲਦੀਆਂ ਇੱਥੇ, ਚੱਲਦੀਆਂ ਦੁੱਧ ਦੀ ਧਾਰਾਂ ਚੱਲਦੀਆਂ ਸੀ।
ਇਹ ਪਿੱਛੇ ਵਜਾ ਤਾਂ ਹੈ ਨਹੀਂ ਸੀ।
ਦੇਖਿਆ ਨਹੀਂ।
ਚਲੋ ਅੰਦਰ ਜਾ ਕੇ ਦੇਖਦੇ ਹਾਂ।
ਉਹ ਰੁਕ ਜਾ, ਭੱਜਿਆ ਹੀ ਜਾਂਦਾ ਦੇਖ ਲਓ। ਲਵਲੀ ਭੱਜਿਆ ਹੀ ਜਾਂਦਾ, ਸੜਕ ਬਹੁਤ ਗਰਮ ਪਈ ਆ ਯਾਰ।
ਉਹਦੇ ਸਰੋਵਰ ਤਾਂ ਉਹ ਆ ਮੇਨ, ਉਹ ਪਿੱਛੇ ਬੈਠੇ ਹੋਣਗੇ ਇੱਥੇ, ਇਹਦਾ ਬਾਅਦ ਚ ਪਤਾ ਬਣਿਆ।
ਹਾਂਜੀ, ਤੇ ਕਿੰਨਾ ਘੈਂਟ ਲੱਗ ਰਿਹਾ ਨਾ ਵੈਦਰ, ਕਿੰਨਾ ਘੈਂਟ ਲੱਗ ਰਿਹਾ ਇੱਥੇ ਤਾਂ।
ਪਹਿਲਾਂ ਉਹ ਉੱਥੇ ਬੈਠੇ ਹੋਣਗੇ ਗੁਰਦੁਆਰਾ ਸਾਹਿਬ।
ਸਕੂਨ ਜਿਹਾ ਮਿਲਦਾ ਇੱਕ ਤਰ੍ਹਾਂ ਦਾ।
ਹਾਂ, ਬਹੁਤ ਘੈਂਟ ਲੱਗ ਰਿਹਾ। ਦੁੱਧ ਧਾਰਾ ਸੱਚਖੰਡ ਸਾਹਿਬ ਆ। ਤੇ ਹੁਣ ਐਂਟਰ ਕਰ ਰਹੇ ਹਾਂ ਅਸੀਂ ਅੰਦਰ। ਡੈਡੀ ਜੀ ਵੀ ਜਾ ਰਹੇ ਨੇ।
ਚੱਲ ਮੂਹਰੇ ਤੇ ਬਣਾਵਾਂ। ਚੱਲ ਚੱਲ, ਪਿੱਛੇ ਨੂੰ ਹੋ ਗਈ। ਲਵਲੀ ਉਰੇ ਆ ਕੇ ਦੇਖ ਉਸਦੀ।
ਬੱਦਲ
ਬਹੁਤ ਖਤਰਨਾਕ
ਹਾਂਜੀ ਬਾਬੇ, ਆਪਾਂ ਉਸ ਥਾਂ 'ਤੇ ਪਹੁੰਚ ਚੁੱਕੇ ਜਿੱਥੇ ਬਾਬਾ ਜੀ ਨੇ ਪੱਥਰ ਨੂੰ ਹਟਾ ਕੇ ਗੰਗਾ ਬਹਾਈ ਸੀ। ਪੈਰ ਦੇ ਅੰਗੂਠੇ ਨਾਲ, ਕਿਹਾ ਜਾਂਦਾ ਪੈਰ ਦੇ ਅੰਗੂਠੇ ਨਾਲ ਪੱਥਰ ਨੂੰ ਹਟਾ ਕੇ ਗੰਗਾ ਬਹਾਈ ਸੀ, ਕਿਉਂਕਿ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਕਮੀ ਸੀਗੀ। ਅਤੇ ਜੋ ਤੁਸੀਂ ਸਾਹਮਣੇ ਸਰੋਵਰ ਦੇਖ ਰਹੇ ਹੋ, ਇਹ ਬਹੁਤ ਹੀ ਸ਼ੁੱਧ ਸਰੋਵਰ ਹੈ। ਇੱਥੇ ਕੋਈ ਪੈਰ ਵਗੈਰਾ ਨਹੀਂ ਧੋਂਦਾ, ਸਿਰਫ ਇੱਥੋਂ ਦਾ ਆਪਾਂ ਜਲ ਪੀ ਸਕਦੇ ਹਾਂ ਅਤੇ ਆਪਾਂ ਘਰਾਂ ਨੂੰ ਲੈ ਕੇ ਜਾ ਸਕਦੇ ਹਾਂ। ਬਹੁਤ ਲੋਕ ਘਰਾਂ ਨੂੰ ਵੀ ਲੈ ਕੇ ਜਾਂਦੇ ਨੇ ਅਤੇ ਇੱਥੇ ਪੈਰ ਧੋਣਾ ਸਖਤ ਮਨ੍ਹਾ ਹੈ। ਅਤੇ ਆਲੇ ਦੁਆਲੇ ਦੇਖੋ ਹਰਿਆਲੀ ਹੀ ਹਰਿਆਲੀ, ਪਹਾੜੀ ਪਹਾੜ, ਕਿੰਨਾ ਸੋਹਣਾ ਲੱਗ ਰਿਹਾ ਨਾ।
ਦੇ ਤਾਂ ਕਿੰਨਾ ਲੱਗਦਾ।
ਤੇ ਹੁਣ ਸਾਡਾ ਛੋਟਾ ਜਾ ਰਿਹਾ ਮੂਹਰੇ ਦਰਸ਼ਨ ਕਰਨ।
ਹਾਂਜੀ, ਜੇ ਕਿਸੇ ਨੇ ਰਾਤ ਵਗੈਰਾ ਵੀ ਰਹਿਣਾ ਹੋਵੇ, ਇੱਥੇ ਰੂਮ ਹੈਗੇ ਨੇ, ਦੇਖ ਸਕਦੇ ਹੋ ਤੁਸੀਂ, ਇੱਥੇ ਰਾਤ ਰੁਕ ਸਕਦੇ ਹੋ ਆਪਾਂ। ਅਤੇ ਆਲੇ ਦੁਆਲੇ ਦਾ ਵਿਊ ਦੇਖੋ ਤੁਸੀਂ, ਅਤੇ ਇਹ ਨੇ ਵਾਸ਼ਰੂਮ ਬਾਹਰੋਂ ਬਾਹਰ। ਹਾਂਜੀ, ਅਤੇ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਅਤੇ ਤੁਹਾਨੂੰ ਇੱਥੇ ਆ ਕੇ ਆਨੰਦ ਆਇਆ ਕਿ ਨਹੀਂ, ਜ਼ਰੂਰ ਦੱਸਿਓ। ਅਤੇ ਉਹ ਬੈਠਾ ਪਾਣੀ ਪੀ ਰਿਹਾ ਹੈ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆਪਾਂ ਨੈਕਸਟ ਵਲੋਗ 'ਚ।